ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਜੈਂਟਸ ਸਵੈਟਰ ਬਣਾਇਆ ਹੋਇਆ ਹੈ। ਇਹਦੇ ਉੱਪਰ ਜਿਹੜਾ ਆਪਾਂ ਡਿਜ਼ਾਈਨ ਬਣਾਇਆ ਹੋਇਆ, ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਸਵੈਟਰ ਬਣਾ ਰਹੀ ਸੀ ਮੈਂ, ਇਸ ਲਈ ਆਪਾਂ ਵੀਡੀਓ ਜਿਹੜੀ ਥੋੜ੍ਹੇ ਦਿਨ ਲੇਟ ਬਣਾਈ ਏ। 12-13 ਦਿਨਾਂ ਬਾਅਦ ਆਪਾਂ ਇਹ ਵੀਡੀਓ ਪਾਈ ਏ। ਤੇ ਇਹ ਮੈਂ ਸਵੈਟਰ ਬਣਾ ਰਹੀ ਸੀ ਤੇ ਇਹ ਸੌਖਾ ਜਿਹਾ ਡਿਜ਼ਾਈਨ ਮੈਂ ਬਣਾਇਆ ਹੋਇਆ। 10 ਦਿਨਾਂ 'ਚ ਜੈਂਟਸ ਸਵੈਟਰ ਬਣ ਕੇ ਆਪਣਾ ਤਿਆਰ ਹੋ ਚੁੱਕਾ ਹੈ। ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ ਹੈ, ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਸਵੈਟਰ ਦਾ ਗਲਾ ਤੇ ਮੋਢੇ ਵੀ ਆਪਾਂ ਬਣਾਏ ਹੋਏ ਨੇ। ਇੱਕ ਵੀਡੀਓ 'ਚ ਮੈਂ ਪਹਿਲਾਂ ਇਹ ਦੱਸਿਆ ਹੋਇਆ ਸੀ ਮੋਢੇ ਦੀ ਕਾਟ ਤੇ ਗਲੇ ਦੀ ਕਾਟ ਕਿਸ ਤਰ੍ਹਾਂ ਪਾਉਣੀ ਹੈ ਜੈਂਟਸ ਸਵੈਟਰ ਦੇ ਉੱਪਰ। ਆਹ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਸਵੈਟਰ ਜਿਹੜਾ ਬਣਿਆ ਹੋਇਆ ਹੈ। ਆਪਾਂ ਇਹ 60 ਜੋਟੇ ਪਾਏ ਹੋਏ ਨੇ ਬਾਰਡਰ ਦੇ ਤੇ ਉੱਪਰੋਂ 65 ਜੋਟਿਆਂ ਤੇ ਇਹ ਸਵੈਟਰ ਬਣਾਇਆ ਹੋਇਆ। ਥੋੜ੍ਹਾ ਜਿਹਾ ਆਪਾਂ ਬਾਰਡਰ ਬਣਾਇਆ ਹੋਇਆ ਤੇ ਉਸ ਤੋਂ ਉੱਪਰ ਆਪਾਂ 65 ਜੋਟਿਆਂ ਤੇ ਸਵੈਟਰ ਬਣਾ ਕੇ ਤਿਆਰ ਕੀਤਾ ਹੋਇਆ। ਹਾਂਜੀ, ਆਪਾਂ ਇਹ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਸਿੱਧੀ ਸਿਲਾਈ ਤੋਂ ਆਪਾਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਬਾਰਡਰ ਤੋਂ ਬਾਅਦ ਆਪਾਂ ਇਹ ਡਿਜ਼ਾਈਨ ਬਣਾਉਣਾ ਤੇ ਸਿੱਧੀ ਸਿਲਾਈ ਤੋਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਇਹ ਆਪਾਂ ਬਰਾਊਨ ਕਲਰ ਤੇ ਇਹ ਡਿਜ਼ਾਈਨ ਬਣਾਇਆ ਹੋਇਆ। ਥੋੜ੍ਹਾ ਜਿਹਾ ਆਪਣੇ ਕੈਮਰੇ ਦੇ ਵਿੱਚ ਇਹ ਥੋੜ੍ਹਾ ਘੱਟ ਨਜ਼ਰ ਆ ਰਿਹਾ, ਲੇਕਿਨ ਉਂਝ ਇਹ ਬਣ ਕੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਬਰਾਊਨ ਕਲਰ ਦੇ ਉੱਪਰ ਵੀ ਇਹ ਡਿਜ਼ਾਈਨ ਜਿਹੜਾ ਬਣ ਕੇ ਬਹੁਤ ਹੀ ਸੋਹਣਾ ਨਜ਼ਰ ਆ ਰਿਹਾ, ਉੱਠ ਕੇ ਨਜ਼ਰ ਆ ਰਿਹਾ। ਕਈ ਵਾਰੀ ਜ਼ਿਆਦਾ ਗੂੜ੍ਹੇ ਰੰਗਾਂ 'ਤੇ ਡਿਜ਼ਾਈਨ ਜਿਹੜਾ ਦਿਖਦਾ ਨਹੀਂ ਬਲੈਕ ਕਲਰ ਵਗੈਰਾ 'ਤੇ, ਲੇਕਿਨ ਇਹ ਜਿਹੜਾ ਆਪਣਾ ਡਿਜ਼ਾਈਨ ਹੈ ਇਹ ਆਪਣਾ ਬਲੈਕ ਕਲਰ 'ਤੇ ਵੀ, ਬਰਾਊਨ ਕਲਰ 'ਤੇ ਵੀ ਜੱਚ ਜਾਂਦਾ, ਨਜ਼ਰ ਆਉਂਦਾ ਬਣਿਆ ਹੋਇਆ।
ਸਿੱਧੀ ਸਿਲਾਈ ਤੋਂ ਆਪਾਂ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਿਆ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣਨਾ। ਆਹ ਦੇਖੋ ਜੀ, ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਪੁੱਠੀ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਹੀ ਪਾਉਣੀ ਹੈ, ਸਾਰੇ ਸਵੈਟਰ ਦੇ ਵਿੱਚ ਉਲਟਾ ਉਲਟਾ ਬੁਣ ਕੇ ਹੀ ਕੰਪਲੀਟ ਕਰਨੀ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਹੁਣ ਆਪਾਂ ਡਿਜ਼ਾਈਨ ਬਣਾਉਂਦੇ ਹਾਂ। ਦੋ ਕੁੰਡੇ ਸਿੱਧੇ, ਧਾਗਾ ਅੱਗੇ ਰੱਖਾਂਗੇ, ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਫਿਰ ਇੱਕ ਕੁੰਡਾ ਸਿੱਧਾ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਵਾਰ-ਵਾਰ ਰਿਪੀਟ ਕਰਨਾ। ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਇੱਕ ਕੁੰਡਾ ਸਿੱਧਾ ਉਣਾ, ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ ਲਾਸਟ ਵਾਲੇ ਦੋ ਕੁੰਡੇ ਸਿੱਧੇ। ਆ ਦੇਖੋ ਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਉਲਟਾ ਉਲਟਾ ਬੁਣਨਾ, ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਸਿੱਧੀ ਸਿਲਾਈ ਪੰਜ ਕੁੰਡੇ ਆਪਾਂ ਬਿਨਾਂ ਉਣੇ ਉਤਾਰਨੇ ਨੇ, ਧਾਗਾ ਅੱਗੇ ਰੱਖ ਕੇ ਫਿਰ ਪੰਜ ਕੁੰਡੇ ਬਿਨਾਂ ਉਣੇ ਉਤਾਰਨੇ ਨੇ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਉਣਨਾ। ਆ ਦੇਖੋ ਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ, ਦੋ ਕੁੰਡੇ ਸਿੱਧੇ ਤੇ ਪੰਜ ਕੁੰਡੇ ਆਪਾਂ ਬਿਨਾਂ ਉਣੇ ਉਤਾਰਾਂਗੇ, ਧਾਗਾ ਅੱਗੇ ਰੱਖ ਕੇ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਉਣਾਂਗੇ। ਆਪਾਂ ਜਿਹੜੀ ਪਹਿਲਾਂ ਸਿਲਾਈ ਬਣਾਈ ਸਿੱਧੀ ਸਿਲਾਈ ਤੋਂ, ਉਹੀ ਰਿਪੀਟ ਕਰਨਾ ਵਾਰ-ਵਾਰ। ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ ਧਾਗਾ ਪਿੱਛੇ ਰੱਖ ਕੇ ਲਾਸਟ ਵਾਲੇ ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ ਇੱਕ ਕੁੰਡਾ ਸਿੱਧਾ ਬਣਾ ਕੇ, ਤੇ ਆ ਦੇਖੋ ਜੀ, ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ ਧਾਗਾ ਅੱਗੇ ਰੱਖ ਕੇ ਲਾਸਟ ਵਾਲੇ ਦੋ ਕੁੰਡੇ ਸਿੱਧੇ, ਧਾਗਾ ਅੱਗੇ ਰੱਖ ਕੇ ਆਪਾਂ ਪੰਜ ਕੁੰਡੇ ਆਪਾਂ ਬਿਨਾਂ ਉਣੇ ਉਤਾਰਨੇ ਨੇ, ਬਾਕੀ ਵਿੱਚ ਇੱਕ ਇੱਕ ਕੁੰਡਾ ਸਿੱਧਾ ਬਣਾਉਣਾ। ਇਹ ਪੁੱਠੀ ਸਿਲਾਈ ਤੋਂ ਆਪਾਂ ਸਾਰਾ ਉਲਟਾ ਉਲਟਾ ਬੁਣਨਾ ਤੇ ਲਾਸਟ ਵਾਲੇ ਦੋਨਾਂ ਸਾਈਡਾਂ ਤੋਂ ਆਪਾਂ ਦੋ ਦੋ ਕੁੰਡੇ ਰੱਖਣੇ ਨੇ ਸਿੱਧੇ। ਪੁੱਠੀ ਸਿਲਾਈ ਤੋਂ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ।
ਹਾਂਜੀ, ਆ ਦੇਖੋ ਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ ਵੀ ਆਪਾਂ ਹੁਣ ਆ ਦੇਖੋ ਜੀ, ਨੀਚਿਓਂ ਆਪਾਂ ਜਿਹੜੇ ਆਪਾਂ ਪੰਜ ਕੁੰਡੇ ਬਿਨਾਂ ਉਣੇ ਉਤਾਰੇ ਨੇ, ਉਹ ਆਪਾਂ ਵਿਚਾਲੇ ਵਾਲਾ ਜਿਹੜਾ ਕੁੰਡਾ ਉਹ ਆਪਾਂ ਨੀਚਿਓਂ ਚੁੱਕਾਂਗੇ। ਆਹ ਦੇਖੋ ਜੀ, ਦੋ ਕੁੰਡੇ ਸਿੰਪਲ ਉਣ ਕੇ, ਜਿਹੜੇ ਪੰਜ ਕੁੰਡੇ ਆਪਾਂ ਬਿਨਾਂ ਉਣੇ ਉਤਾਰੇ ਸੀ, ਉਹ ਵਿਚਾਲੇ ਵਾਲੇ ਕੁੰਡੇ ਨੂੰ ਆਪਾਂ ਨੀਚਿਓਂ ਇਸ ਤਰ੍ਹਾਂ ਉਣਾਂਗੇ ਤੇ ਫਿਰ ਆਪਣੇ ਕੋਲ ਆ ਜਾਣਗੇ ਪੰਜ ਕੁੰਡੇ ਫਿਰ ਸਿੱਧੇ, ਤੇ ਜਿਹੜਾ ਆਪਣਾ ਵਿਚਾਲੇ ਵਾਲਾ ਕੁੰਡਾ ਉਸ ਨੂੰ ਇਸ ਤਰ੍ਹਾਂ ਆਪਾਂ ਨੀਚਿਓਂ ਸਿਲਾਈ ਲਗਾ ਕੇ ਉਣਾਂਗੇ। ਆਹ ਦੇਖੋ ਜੀ, ਦੋ ਕੁੰਡੇ ਆਪਣੇ ਇਹ ਸਿੱਧੇ ਆਉਣਗੇ, ਇੱਕ ਕੁੰਡਾ ਜਿਹੜਾ ਆਪਣਾ ਵਿਚਾਲੇ ਉਹ ਵਾਲਾ ਸਿੱਧਾ, ਤੇ ਅਗਲੇ ਦੋ ਕੁੰਡੇ ਵੀ ਆਪਾਂ ਸਿੱਧੇ ਉਣਾਂਗੇ। ਤੇ ਆਹ ਵਾਲਾ ਜਿਹੜਾ ਆਪਣਾ ਪੰਜ ਕੁੰਡਿਆਂ ਦਾ ਵਿਚਾਲੇ ਵਾਲਾ ਕੁੰਡਾ, ਉਸ ਨੂੰ ਆਪਾਂ ਨੀਚਿਓਂ ਸਿਲਾਈ ਲਗਾ ਕੇ ਇਸ ਤਰ੍ਹਾਂ ਆਪਾਂ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਵਿਚਾਲੇ ਆਪਣੇ ਫਿਰ ਪੰਜ ਕੁੰਡੇ ਆ ਜਾਂਦੇ ਨੇ ਤੇ ਆਹ ਵਾਲਾ ਕੁੰਡਾ ਆਪਾਂ ਨੀਚਿਓਂ ਇਸ ਤਰ੍ਹਾਂ ਸਿਲਾਈ ਲਗਾ ਕੇ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਪੁੱਠੀ ਸਿਲਾਈ ਤੋਂ ਆਪਾਂ ਉਲਟਾ ਉਲਟਾ ਬੁਣਾਂਗੇ। ਪੁੱਠੀ ਸਿਲਾਈ ਤੋਂ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਪੰਜ ਕੁੰਡੇ ਆਪਾਂ ਬਿਨਾਂ ਉਣੇ ਉਤਾਰਨੇ, ਧਾਗਾ ਅੱਗੇ ਰੱਖ ਕੇ ਇੱਕ ਕੁੰਡਾ ਵਿੱਚ ਉਣਾਂਗੇ ਤੇ ਫਿਰ ਉਸ ਤੋਂ ਅਗਲੀ ਸਿਲਾਈ ਫਿਰ ਆਪਾਂ ਉਸੇ ਨੂੰ ਹੀ ਰਿਪੀਟ ਕਰਨਾ। ਤੇ ਫਿਰ ਤੀਜੀ ਸਿਲਾਈ ਆਪਾਂ ਜਿਹੜਾ ਪੰਜ ਕੁੰਡੇ ਆਪਾਂ ਬਿਨਾਂ ਉਣੇ ਉਤਾਰੇ ਨੇ, ਉਹਨਾਂ ਕੁੰਡਿਆਂ ਦੇ ਵਿਚਾਲੇ ਵਾਲੇ ਕੁੰਡੇ ਨੂੰ ਆਪਾਂ ਨੀਚਿਓਂ ਸਿਲਾਈ ਲੰਘਾ ਕੇ ਉਣਾਂਗੇ। ਇਸ ਤਰ੍ਹਾਂ ਆਪਣੀ ਇਹ ਤਿਤਲੀ ਜੀ ਬਣ ਕੇ ਤਿਆਰ ਹੋਊਗੀ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ ਤੇ ਇੱਕ ਸਿਲਾਈ ਆਪਾਂ ਇਹ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਨਾ ਸਿੱਧੀ ਸਿਲਾਈ ਤੋਂ, ਤੇ ਪੁੱਠੀ ਸਿਲਾਈ ਤੋਂ ਆਪਾਂ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨਾ। ਬਸ ਇਸੇ ਨੂੰ ਹੀ ਆਪਾਂ ਦੇਖੋ ਜੀ ਵਾਰ-ਵਾਰ ਰਿਪੀਟ ਕਰਨਾ। ਬਣ ਕੇ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਇਸ ਨੂੰ ਬਿਲਕੁਲ ਹੀ ਆਸਾਨ ਹੈ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਇੱਕ ਸਿਲਾਈ ਆਪਾਂ ਵਿੱਚ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਨਾ। ਆਹ ਦੇਖੋ ਜੀ, ਇਸ ਤੋਂ ਅੱਗੇ ਫਿਰ ਇਹੀ ਡਿਜ਼ਾਈਨ ਆਪਾਂ ਰਿਪੀਟ ਕਰਾਂਗੇ। ਇਸੇ ਤਰ੍ਹਾਂ ਹੀ ਵਾਰ-ਵਾਰ ਰਿਪੀਟ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।